ਆਇਆ ਆ ਆਉਂਦਾ, ਦੇਖੋ, ਦੇ ਦਿੰਦਾ। ਇਹ ਇੱਥੇ ਆ ਕੇ ਡਿੱਗ ਪਊਗਾ।
ਲੰਘ ਜਾਂਦਾ।
ਆ ਇੱਥੇ ਡਿੱਗ ਪਿਆ, ਬਸ ਇੱਥੇ ਡਿੱਗ ਪਿਆ, ਇੱਥੇ ਡਿੱਗ ਪਿਆ। ਇਹ ਉੱਠਣ ਦੀ ਕੋਸ਼ਿਸ਼ ਵੀ ਕਰਦਾ ਹੈਗਾ, ਇਹ ਉੱਠਿਆ ਨਹੀਂ ਗਿਆ ਹੈਗਾ, ਫਿਰ ਡਿੱਗ ਪਿਆ।
ਅੱਗੇ ਵੀ ਜਾਊਗਾ ਇਹ?
ਇਹ ਨਾ ਨਾ, ਬਸ ਇੱਥੇ ਮਰ ਗਿਆ ਜੀ।
ਉਹ ਮਗਰ ਆਇਆ ਇੱਕ।
ਇਹ ਮੁੰਡਾ ਜਿਹਾ ਦੇਖਣਾ, ਇਹ ਦੇਖੀ ਫਿਰ ਜਾ ਵੜੂਗਾ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਕੁਲਦੀਪ ਕੌਰ।
ਜਿਹਦਾ ਰਾਤ ਕਤਲ ਕੀਤਾ ਗਿਆ ਮੁੰਡੇ ਦਾ, ਉਹ ਤੁਹਾਡਾ ਕੀ ਲੱਗਦਾ ਸੀਗਾ ਜੀ?
ਉਹ ਮੇਰੇ ਦਿਓਰ।
ਅੱਛਾ, ਕੀ ਗੱਲਬਾਤ ਹੋਈ ਹੈ ਸਾਰੀ?
ਬਸ ਕੰਮ ਤੋਂ ਆਇਆ ਸੀ, ਉਹਨੇ ਨਹਾਉਣਾ ਹੀ ਸੀ, ਬਸ ਪਾਣੀ ਪਿੱਛੇ ਜਿੱਦ ਪਏ।
ਜੀ।
ਉਹ ਆਂਦਾ ਤੂੰ ਨਹਾ ਲਾ, ਪਾਣੀ ਪੁੱਛ ਲਾ ਦੀ ਭਰਜਾਈ ਨੂੰ।
ਜੀ।
ਤੇ ਬਸ ਇੰਨੀ ਗੱਲ ਹੈ ਤੇ ਇੰਨੀ ਗੱਲ ਪਿੱਛੇ ਜੁੱਟ ਵੱਖੀ ਹੋ ਗਏ।
ਜੀ।
ਮੁੜ ਕੇ ਬਾਹਰ ਚਲਾ ਗਿਆ, ਬਾਹਰ ਉਹਨੂੰ ਮਾਰ ਕੇ ਆਇਆ।
ਕੀ ਮਾਰਿਆ ਗਿਆ?
ਇਹਨਾਂ ਨਹੀਂ ਪਤਾ ਜੀ, ਹਨੇਰਾ ਸੀ, ਸਾਨੂੰ ਪਤਾ ਨਹੀਂ ਲੱਗਿਆ।
ਠੀਕ ਹੈ।
ਹਾਂਜੀ, ਲਾਈਟ ਗਈ ਹੋਈ ਸੀ।
ਠੀਕ ਹੈ ਜੀ। ਕੀ ਕੰਮ ਕੀ ਕਰਦਾ ਸੀ ਇਹ ਮੁੰਡਾ?
ਇਹ ਡੀਜਿਆਂ ਦਾ ਕੰਮ ਕਰਦਾ ਸੀ।
ਠੀਕ ਹੈ।
ਹਾਂਜੀ।
ਹਾਂ ਬਾਈ ਜੀ, ਕੀ ਨਾਂ ਆਪਣਾ?
ਬਲਵੰਤ ਸਿੰਘ ਜੀ।
ਆ ਜਿਹੜੀ ਰਾਤ ਘਟਨਾ ਹੋਈ ਹੈ, ਕੀ ਗੱਲਬਾਤ ਸੀ, ਤੁਸੀਂ ਨਾਲ ਦੱਸਦੇ ਸੀ?
ਇਹ ਜੀ ਘਟਨਾ ਜਿਹੜੀ ਹੋਈ ਆ, ਇਹ 8:30 ਵਜੇ, 9 ਵਜੇ ਮੈਂ ਇੱਧਰ ਨੂੰ ਆਇਆ ਤੇ ਕੋਈ ਇਹੋ ਜਿਹੀ ਗੱਲ ਹੈ ਨਹੀਂ ਸੀਗੀ।
ਜੀ। ਜੀ। ਜੀ।
ਜੀਤ ਰਾਮ ਘਰੇ ਹੈ ਨਹੀਂ ਸੀਗਾ।
ਜੀ।
ਤੇ 9:30 ਵਜੇ ਜਦੋਂ ਮੈਂ ਇੱਧਰ ਨੂੰ ਗਿਆ, ਮੈਂ ਰੋਟੀ ਖਾ ਕੇ ਪੈ ਗਿਆ ਤੇ 10 ਕੁ ਮਿੰਟਾਂ ਬਾਅਦ ਰੌਲਾ ਗੋਲਾ ਜਿਹਾ ਪਿਆ।
ਜੀ।
ਰੌਲੇ ਨਾਲ ਇਸ ਤਰ੍ਹਾਂ ਇਹਨਾਂ ਦੀ ਲੜਾਈ ਪਾਣੀ ਪੂਣੀ ਪਿੱਛੇ, ਤੱਤੀ ਪਿੱਛੇ ਹੋਈ।
ਜੀ।
ਤੇ ਇਹਨਾਂ ਨੇ ਕੁਛ ਉਹਨੂੰ ਸਿਰ 'ਚ ਮਾਰਿਆ, ਕੁਛ ਹੁੰਦੇ ਉਹ 100 ਕੁ ਕਰਮ ਤੇ ਭੱਜ ਕੇ ਘਰਾਂ ਨੂੰ ਗਿਆ, ਉੱਥੇ ਗਿਆ ਡਿੱਗ ਪਿਆ।
ਜੀ।
ਫਿਰ ਮੈਂ ਚੁੱਕਾ ਚੁੱਕਾ ਦੂਜਿਆਂ ਨੂੰ ਆਵਾਜ਼ ਵੂਜ ਮਾਰ ਕੇ ਇਕੱਠੇ ਕਰਕੇ ਬੁਲਾਇਆ, ਵੇਖੋ ਮੈਂ ਮੁੰਡੇ ਨੂੰ ਕੀ ਹੋਇਆ, ਕੀ ਨਹੀਂ ਹੋਇਆ। ਜਦੋਂ ਆਵਾਜ਼ਾਂ ਵੂਜਾਂ ਮਾਰੀਆਂ, ਇਕੱਠੇ ਮੁੰਡੇ ਹੋਏ ਤੇ ਅਸੀਂ ਉਹਨੂੰ ਵੇਖਿਆ, ਉਹ ਭੁੜਕੀ ਜਾਂਦਾ ਸੀਗਾ।
ਜੀ।
ਜਦੋਂ ਉਹ ਭੁੜਕੀ ਜਾਂਦਾ ਸੀਗਾ ਤੇ ਮੈਂ ਐਂਬੂਲੈਂਸ ਵਾਲਿਆਂ ਨੂੰ ਫੋਨ ਫਾਨ ਲਾਏ, ਉਹਨਾਂ ਨੇ ਕਿਹਾ ਧੁੰਦ ਬਹੁਤ ਜ਼ਿਆਦਾ ਪੈ ਰਹੀ ਆ।
ਜੀ।
ਭਗਤ ਤੋਂ ਬੋਲਦੇ ਆ, ਸਾਡੇ ਤੋਂ ਆਇਆ ਨਹੀਂ ਜਾ ਰਿਹਾ। ਇੱਕ ਮੁੰਡਾ ਗੁਰਮੀਤ ਸੀ ਐਂਬੂਲੈਂਸ ਵਾਲਾ, ਉਹ ਆਂਹਦਾ ਮੈਂ ਵਿਆਹ 'ਚ ਰੁੱਝਿਆ ਹੋਇਆ ਸੀ, ਗੱਡੀ ਖੜੀ ਆ ਘਰੇ, ਮੈਥੋਂ ਆਇਆ ਨਹੀਂ ਗਿਆ। ਪਹਿਲਾਂ ਮੈਥੋਂ ਫੋਨ ਮੈਂ ਤਾਂ ਨਹੀਂ ਚੱਕਿਆ, ਇਕੱਠ 'ਚ ਪਤਾ ਨਹੀਂ ਲੱਗਿਆਗਾ।
ਜੀ।
ਇਸੇ ਕਾਰਨ ਉਹ ਆਂਹਦਾ ਮੈਂ ਨਹੀਂ ਆਇਆਗਾ। ਤੇ ਉਹਨੇ ਬਾਅਦ 'ਚ ਸਾਨੂੰ ਦੋ ਕਾਲਾਂ ਵੀ ਲਾਈਆਂ, ਮੈਂ ਫੋਨ ਤਾਂ ਨਹੀਂ ਚੱਕਿਆਗਾ, ਵਿਆਹ 'ਚ ਮੈਨੂੰ ਪਤਾ ਨਹੀਂ ਲੱਗਿਆਗਾ।
ਤੇ ਮੈਂ ਵਿਆਹ 'ਚ ਇਸ ਕਰਕੇ, ਇਸੇ ਕਰਕੇ ਮੈਂ ਆ ਨਹੀਂ ਸਕਿਆ।
ਠੀਕ।
ਉਹਦੇ ਮੁੜ ਕੇ ਅਸੀਂ ਰੇੜੇ ਜੇ ਤੇ ਸਕੂਟਰ ਵਾਲੇ ਰੇੜਾ ਜੁੜਿਆ ਹੋਇਆ ਸੀ ਜਿਹੜਾ, ਅਸੀਂ ਉਹਨੂੰ ਰੇੜੇ ਤੇ ਪਾ ਕੇ ਹਸਪੀਟਲ ਸਰਕਾਰੀ ਲੈ ਕੇ ਗਏ।
ਜੀ। ਹਾਂ, ਕਿਤੇ ਜੈਤੋ ਜੀ?
ਜੈਤੋ ਲੈ ਕੇ ਗਏ ਜੀ।
ਠੀਕ ਹੈ ਜੀ।
ਜੈਤੋ ਵਾਲਿਆਂ ਨੇ ਉਹਨਾਂ ਨੇ ਦੋ ਟੀਕੇ ਲਾਏ ਜੀ, ਉਹਨਾਂ ਨੇ ਸਾਨੂੰ ਪਰਚੀ ਕੱਟ ਕੇ ਰੈਫਰ ਕਰਤਾ ਫਰੀਦਕੋਟ ਦਾ।
ਜੀ।
ਫਿਰ ਅਸੀਂ ਜੀ ਜਦੋਂ ਕੋਟਕਪੂਰੇ ਪਹੁੰਚੇ, ਅਸੀਂ ਆਖਿਆ ਵੇਖੀਏ ਵੀ ਕੁਛ ਹੈਗਾ ਵੀ ਕਿ ਨਹੀਂ, ਉੱਥੇ ਸਾਡੀ ਭਕਾਈ ਨਾ ਹੋਵੇ।
ਜੀ।
ਉੱਥੇ ਜਦੋਂ ਸਰਕਾਰੀ ਲੈ ਗਏ, ਉਹਨਾਂ ਨੇ ਚੈੱਕ ਬੁੱਕ ਕੀਤਾ ਆਪਦਾ, ਉਹਨਾਂ ਨੇ ਆਖਿਆ ਜੀ ਇਹ ਪੂਰਾ ਹੋ ਗਿਆ ਜੀ ਤੁਹਾਡਾ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਕਰਕੇ ਤੁਸੀਂ 10 ਮਿੰਟ ਬੈਠੋ ਤੇ ਫਿਰ ਅਸੀਂ ਦੱਸਾਂਗੇ ਤੁਹਾਨੂੰ।
ਠੀਕ ਹੈ ਸਰ। ਕੀ ਗੱਲਬਾਤ ਹੋਈ ਹੈ ਰਾਤ ਜੀ?
ਮੈਨੂੰ ਕੋਈ ਪਤਾ ਨਹੀਂ ਵੀਰ, ਮੈਂ ਤਾਂ ਹੈ ਹੀ ਨਹੀਂ ਸੀਗਾ।
ਠੀਕ ਹੈ।
ਮੈਂ ਤਾਂ ਉਹਨੂੰ 8:30 ਵਜੇ ਫੋਨ ਲਾਇਆ, ਮੈਂ ਗਗਨੇ ਤੂੰ ਕੰਮ ਤੇ ਜਾ ਵੜਾ।
ਜੀ।
ਠੀਕ ਹੈ ਜੀ। ਇਹ ਆਂਹਦਾ ਮੈਂ ਨਹਾ ਕੇ ਜਾਣਾ ਤੇ ਉੱਥੇ ਮੈਂ ਗਿਆ ਫਿਰ ਦਬੜੀ ਖਾਣੇ।
ਜੀ।
ਤੇ ਇਹ ਜਿੱਦਾਂ ਮੈਂ ਦਬੜੀ ਖਾਣੇ ਜਾ ਵੜਿਆ ਤੇ ਇਹਨੂੰ ਮੈਂ ਫੋਨ ਲਾਇਆ 8:30 ਵਜੇ, ਮੈਂ ਨਹਾ ਕੇ ਜਾਣਾ ਕੰਮ ਤੇ।
ਜੀ।
ਮੈਂ ਕਿਹਾ ਤੂੰ ਇੱਥੋਂ ਵਾਲਾ ਸਮਾਨ ਛੱਡ ਦਿਓ, ਚੱਲ ਮੈਂ ਹੈਪੀ ਨੂੰ ਮੈਂ ਬਾਹਰ ਲਿਆਉਂਗਾ।
ਜੀ। ਹਾਂ, ਜਿਹੜਾ ਮ੍ਰਿਤਕ ਮੁੰਡਾ ਜੀ, ਉਹ ਤੁਹਾਡਾ ਕੀ ਲੱਗਦਾ ਸੀਗਾ ਜੀ?
ਮੇਰਾ ਲੜਕਾ ਸੀ ਛੋਟਾ।
ਕਿੰਨੀ ਕੁ ਉਮਰ ਸੀ ਉਹਦੀ?
ਇਹਦੀ ਹੋਊਗੀ 23-24 ਸਾਲ।
ਕੰਮ ਕੀ ਕਰਦਾ ਸੀ ਜੀ?
ਆਹ ਡੀਜਾ ਡੂਜਾ ਦਾ ਬਸ ਨਾਲ ਲੜੀਆਂ ਪਵਾਉਂਦਾ ਸੀ, ਨਾਲ ਦਿਹਾੜੀ ਲੈਂਦੇ, ਨਾਲ ਗੱਡੀ ਲੈ ਜਾਂਦਾ ਸੀ ਆਪਣੀ ਹੱਥ ਹੀ, ਜਾਂ ਰੇੜਾ ਮੋਟਰਸਾਈਕਲ ਵਾਲਾ, ਨਾਲ ਉਹਦੇ ਪੈਸੇ ਲੈਂਦੇ, ਨਾਲ ਲੇਬਰ ਕਰਦਾ ਸੀ।
ਅੱਛਾ, ਕੋਈ ਗੱਲ ਦਾ ਨਹੀਂ ਪਤਾ ਲੱਗਿਆ ਵੀ ਅਸਲ ਕਾਰਨ ਕੀ ਸੀਗਾ ਜੀ?
ਨਹੀਂ ਜੀ, ਮੈਨੂੰ ਕੋਈ ਪਤਾ ਨਹੀਂ, ਮੈਂ ਉਸ ਟਾਈਮ ਹੈ ਹੀ ਨਹੀਂ ਸੀਗਾ। ਮੈਂ ਤਾਂ ਉਦੋਂ ਆਇਆ ਜਦੋਂ ਇਹ ਸਮਝ ਲਓ ਹਸਪਤਾਲ ਲੈ ਕੇ ਤੇ ਉਸ ਗੱਡੀ 'ਚ ਹੀ ਫਿਰ ਮੈਂ ਇਹ ਆਂਹਦੇ ਵੀ ਦਬਾ ਦਬ ਆ ਜਾ, ਫਿਰ ਉਸੇ ਗੱਡੀ 'ਚ ਲੈ ਕੇ ਅਸੀਂ ਕੋਟਕਪੂਰੇ ਗਏ।
ਜੀ। ਹਾਂ, ਕੀ ਨਾਂ ਤੁਹਾਡਾ ਕੀ ਹੈ ਜੀ?
ਜੀਤ ਸਿੰਘ।
ਠੀਕ ਹੈ ਜੀ। ਹਾਂ ਸਰ, ਰਾਤ ਇੱਕ ਮਰਡਰ ਹੋਇਆ ਹੈਗਾ। ਹਾਂ, ਕੀ ਗੱਲਬਾਤ ਆ, ਕੀ ਮਾਮਲਾ ਸਾਰਾ ਤੇ ਕੀ ਕਾਰਵਾਈ ਚੱਲ ਰਹੀ ਹੈ?
ਇਹ ਇਨਫੋਰਮੇਸ਼ਨ ਮਿਲੀ ਸੀ ਜੀ ਵੀ ਕੁਲਦੀਪ ਸਿੰਘ ਗਗਨ ਨਾਂ ਦੇ ਲੜਕੇ ਦੀ ਮਰਡਰ ਹੋਇਆ।
ਜੀ।
ਔਰ ਉਹਦੇ ਭਰਾ ਨੇ, ਸਕੇ ਭਰਾ ਨੇ ਕਹਿੰਦੇ ਵੀ ਗੁਰਮੀਤ ਸਿੰਘ ਗੀਤਾ ਨਾਂ ਹੈ, ਉਹਨੇ ਕੀਤਾ।
ਜੀ।
ਕੋਈ ਇਹਨਾਂ ਦਾ ਘਰੇਲੂ ਹੀ ਵਿਵਾਦ ਸੀ ਕੋਈ, ਇਹਦੇ ਬਾਰੇ ਅਜੇ ਸਪਸ਼ਟ ਨਹੀਂ ਹੋ ਸਕਿਆ ਵੀ ਕਾਰਨ ਕੀ ਸੀ।
ਜੀ।
ਸਾਡੀ ਤਫਤੀਸ਼ ਜਾਰੀ ਹੈ।
ਜੀ।
ਔਰ ਜੋ ਵੀ ਇਹਦੇ ਵਿੱਚ ਅੱਗੇ ਸਾਡੀ ਜੋ ਤਫਤੀਸ਼ ਵਿੱਚ ਸਾਹਮਣੇ ਆਊਗਾ, ਉਹਦੇ ਬਾਰੇ ਤੁਹਾਨੂੰ ਦੱਸ ਦਿਆਂਗੇ, ਬਾਅਦ ਵਿੱਚ ਦੱਸ ਦਿਆਂਗੇ। ਅਜੇ ਇਹਦੇ ਬਾਰੇ ਨਾ ਕੋਈ ਬਹੁਤਾ ਜਾਣਕਾਰੀ ਨਹੀਂ ਹੈ।
ਜੀ।
ਤੇ ਜਦੋਂ ਵੀ ਜੋ ਵੀ ਜਿੰਨੀ ਕੁ ਜਾਣਕਾਰੀ ਮਿਲੂਗੀ, ਉਹ ਤੁਹਾਨੂੰ ਪ੍ਰੈਸ ਨੂੰ ਜ਼ਰੂਰ ਦੇਵਾਂਗੇ।
ਜਿਹੜਾ ਵਿਅਕਤੀ ਨੇ ਕਤਲ ਕੀਤਾ, ਕੀ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਜਾਂ ਬਾਹਰ ਹੈ ਫਿਲਹਾਲ ਜੀ?
ਨਹੀਂ ਜੀ, ਨਹੀਂ। ਅਜੇ ਨਹੀਂ।
ਠੀਕ ਹੈ ਸਰ, thank you sir.